ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਪਟਿਆਲੇ ਵਾਲੀ ਜਸਲੀਨ। ਅੱਜ ਮੈਂ ਆਈ ਸੀ ਸਿੰਘ ਫਾਸਟ ਫੂਡ, ਜਿਹੜਾ ਦੁੱਖਨਿਵਾਰਨ ਸਾਹਿਬ ਦੇ ਨੇੜੇ ਪਾਸੀ ਰੋਡ ਤੇ ਥੋੜ੍ਹਾ ਜਿਹਾ ਅੱਗੇ ਆਪਾਂ ਨੂੰ ਜਦੋਂ ਆਉਂਦੇ ਆ ਨਾ, ਜਿੱਥੇ ਸਮਾਰਟ ਜਿਹੜਾ ਬਾਜ਼ਾਰ ਆ, ਪੁਆਇੰਟ ਖੁੱਲ੍ਹਿਆ ਹੋਇਆ ਹੈ ਨਾ, ਉਹਦੇ ਨੇੜੇ ਗਰਗ ਹਸਪਤਾਲ ਅੱਖਾਂ ਵਾਲਾ ਹੈ, ਪਾਸੀ ਰੋਡ ਤੇ ਮੂਹਰੇ ਹੀ ਅੱਗੇ ਆ ਕੇ, ਜਿੱਥੇ ਜਿਹੜੇ ਮੇਰੇ ਤੂਫਾਨ ਵੀਰ ਜੀ ਨੇ ਬੜੇ ਸਵਾਦ, ਟੇਸਟੀ ਤੇ ਫਰੈਸ਼ ਕੁਲਚੇ ਬਣਾਉਂਦੇ ਨੇ, ਹਨਾ, ਜਿਹਦੇ ਵਿੱਚ ਇੱਕ ਨਾਲ ਜਿਹੜਾ ਸਾਫ਼ ਸਫਾਈ ਦਾ ਬੜਾ ਧਿਆਨ ਰੱਖਦੇ ਨੇ। ਤੁਸੀਂ ਆਪ ਦੇਖੋ ਕਿੰਨੇ ਵੀਰ, ਉਹ ਛੋਟੇ ਬੱਚੇ, ਹਨਾ, ਕਿਹਦੇ ਨਾਲ ਸਾਰੇ ਕੁਲਚੇ ਖਾਣ ਆਏ ਨੇ। ਬੜਾ ਚੰਗਾ ਲੱਗਦਾ ਹੈ ਨਾ ਕਿ ਮੇਰਾ ਆਪਣਾ ਵੀਰ, ਅਸੀਂ ਪ੍ਰਵਾਸੀ ਜਿਹੜੇ ਮਜ਼ਦੂਰ ਆ ਜਾਂ ਜਿਹੜੇ ਪ੍ਰਵਾਸੀ ਵੀਰ ਆ, ਅਸੀਂ ਉਹਨਾਂ ਦੇ ਵੀ ਕੁਲਚੇ ਖਾਂਦੇ ਰਹਿੰਦੇ ਆ ਨਾ। ਪਰ ਪਲੀਜ਼ ਮੈਂ ਤੁਹਾਨੂੰ ਕਹਿੰਦੀ ਆ, ਤੁਸੀਂ ਆਪਣੇ ਪੰਜਾਬੀ ਜਿਹੜਾ ਸਿੱਖ ਮੇਰੇ ਗੁਰੂ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਨੌਜਵਾਨ ਮੇਰਾ ਵੀਰ ਹੱਥੀਂ ਮਿਹਨਤ ਕਰਦਾ ਨਾ, ਉਹਦਾ ਜ਼ਰੂਰ ਕੁਲਚਾ ਖਾਇਓ। ਲੈ ਵੀਰ ਜੀ, ਆਪਣਾ ਇੱਧਰ ਆ ਕੇ ਮਾੜਾ ਜਿਹਾ ਸਭ ਦਾ ਧੰਨਵਾਦ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ, ਦਰਸ਼ਨ ਜ਼ਰੂਰ ਇੱਕ ਵਾਰ ਜ਼ਰੂਰ
ਜ਼ਰੂਰ ਖਾ ਕੇ ਜਾਇਓ, ਪੈਸੇ ਵੀ ਨਾ ਦੇ ਕੇ ਜਾਇਓ। ਹੋਰ ਦੱਸੋ ਜੀ, ਨਾਲ ਨਾਲ ਸ਼ਰਦਈ ਜੀ ਦਾ ਵੀ, ਵੀਰ ਨੇ ਬੜੀ ਵਧੀਆ ਜਿਹੜੀ ਗਰਮੀ ਕਰਕੇ ਸ਼ਰਦਈ ਬਣਾ ਰੱਖੀ ਆ, ਸੌਂਫ, ਆਪਣਾ ਬਦਾਮ, ਦਾਖਾਂ, ਕਾਜੂ, ਡਰਾਈ ਫਰੂਟਸ ਪਾ ਕੇ ਜਿਹੜੀ ਸ਼ਰਦਈ ਬਣਦੀ ਆ, ਉਹਦੇ ਵਿੱਚ ਕੋਈ ਨਸ਼ਾ ਨਹੀਂ ਹੁੰਦਾ ਹੈਗਾ, ਕੋਈ ਇਹੋ ਜਿਹੀ ਚੀਜ਼ ਨਹੀਂ ਹੁੰਦੀ ਜਿਹੜੀ ਕੋਈ ਕਿਤੇ ਨਾਮ ਸਿਹਤ ਲਈ ਨੁਕਸਾਨਦੇਹ। ਤੁਹਾਡੀ ਸਰੀਰ ਨੂੰ ਤਾਕਤ ਦੇਣ ਲਈ ਗੁਲਾਬ ਦੀ ਗੁਲਾਕੰਦ ਪਾ ਕੇ, ਅਨਾਰ ਦੇ ਦਾਣੇ ਪਾ ਕੇ ਬਹੁਤ ਵਧੀਆ ਸ਼ਰਦਈ ਵੀ ਬਣਾਉਂਦੇ ਨੇ, ਉਹ ਵੀ ਜ਼ਰੂਰ ਟੇਸਟ ਕਰਕੇ ਜਾਣੀ ਹੈ। ਬੇਸ਼ੱਕ ਪੈਸੇ ਵੀ ਨਾ ਦੇ ਕੇ ਜਾਓ, ਮੇਰਾ ਨਾਮ ਲਿਖਾ ਜਿਓ, Jasleen Patiala ਵਾਲੀ ਦੇ ਕੇ ਜਾਓ ਬਸ। ਬਹੁਤ ਬਹੁਤ ਧੰਨਵਾਦ।